ਕਹਿੰਦੇ ਝਾਂਜਰ ਚਿੱਟੀ ਹੁੰਦੀ ਹੈ, ਪੈਂਦੀ ਪੈਰਾਂ ਵਿੱਚ ਹੈ, ਔਰ ਸੁਰਮਾ ਕਾਲਾ ਹੁੰਦਾ ਹੈ, ਪੈਂਦਾ ਅੱਖਾਂ 'ਚ ਹੈ। ਹੋਰ ਗੱਲ ਸੁਣ ਲਓ, ਝਾਂਜਰ ਦੋ ਹਜ਼ਾਰ ਰੁਪਏ ਦੀ ਘੱਟੋ ਘੱਟ ਹੈ। ਝਾਂਜਰ ਦੋ ਹਜ਼ਾਰ ਰੁਪਏ ਦੀ ਆਉਂਦੀ ਹੈ, ਪੈਂਦੀ ਪੈਰਾਂ ਵਿੱਚ ਹੈ, ਤੇ ਟਿੱਕਾ ਜਾਂ ਬਿੰਦੀ ਇੱਕ ਰੁਪਏ ਦਾ ਹੁੰਦਾ, ਜਿਹੜਾ ਲੱਗਦਾ ਮੱਥੇ ਤੇ। ਜਿੱਥੇ ਪਰਮਾਤਮਾ ਰੱਖੇ ਉੱਥੇ ਰਹਿਣਾ ਪੈਂਦਾ। ਇਹੀ ਜ਼ਿੰਦਗੀ ਦਾ ਸੱਚ ਦੋਸਤੋ। ਤੁਹਾਡੀ ਕੀਮਤ ਮਾਇਨੇ ਨਹੀਂ ਰੱਖਦੀ, ਜਿੱਥੇ ਉਹ ਪਰਮਾਤਮਾ ਰੱਖੇ ਉੱਥੇ ਰਹਿਣਾ ਪੈਂਦਾ। ਖੁਸ਼ ਰਹੋ ਉਹਦੀ ਰਜ਼ਾ ਵਿੱਚ, ਹੱਸਦੇ।